ਜਿੱਥੇ ਲੋਕਾਂ ਨੂੰ ਠੰਡ ਤੋਂ ਰਾਹਤ ਮਿਲੀ, ਉੱਥੇ ਲੋਕਾਂ ਨੂੰ ਸਬਜ਼ੀਆਂ ਦੇ ਭਾਅ ਨੇ ਦਬਾ ਲਿਆ। ਮਹਿੰਗਾਈ ਦੀ ਭਾਰੀ ਮਾਰ ਪੈ ਰਹੀ ਹੈ ਤੇ ਸਬਜ਼ੀਆਂ ਦੇ ਭਾਅ ਅਸਮਾਨੀ ਚੜ੍ਹੇ ਹੋਏ। ਟਮਾਟਰ ਦੀ ਗੱਲ ਕਰ ਲਈਏ ਤਾਂ ਟਮਾਟਰ ਇੱਕ ਵਾਰ ਫਿਰ ਤੋਂ ਲਾਲ ਹੁੰਦਾ ਜਾ ਰਿਹਾ ਹੈ। ਇਸ ਵੇਲੇ ਟਮਾਟਰ ਪੰਜਾਹ ਰੁਪਏ ਕਿਲੋ ਤੋਂ ਉੱਪਰ ਵਿਕ ਰਿਹਾ ਅਤੇ ਲਸਣ ਚਾਰ ਸੌ ਰੁਪਏ ਕਿਲੋ ਵਿਕਣ ਲੱਗਾ। ਉਧਰ ਸ਼ਿਮਲਾ ਮਿਰਚ ਪੰਜਾਹ ਰੁਪਏ ਕਿਲੋ ਤੋਂ ਅੱਸੀ ਰੁਪਏ ਕਿਲੋ ਤੱਕ ਵਿਕਣ ਲੱਗੀ ਹੈ ਤੇ ਹਰਾ ਧਨੀਆ ਜੋ ਅਕਸਰ ਸਬਜ਼ੀਆਂ ਨਾਲ ਮੁਫਤ ਦਿੱਤਾ ਜਾਂਦਾ ਸੀ, ਉਹ ਵੀ ਹੁਣ ਇੱਕ ਸੌ ਵੀਹ ਰੁਪਏ ਕਿਲੋ ਤੱਕ ਵਿਕ ਰਿਹਾ। ਅਕਸਰ ਸਰਦੀਆਂ ਵਿੱਚ ਸਰੋਂ ਦਾ ਸਾਗ ਕਾਰਨ ਸਬਜ਼ੀਆਂ ਦੀ ਵਿਕਰੀ ਘੱਟ ਹੋ ਜਾਂਦੀ, ਤਾਂ ਜੋ ਸਾਗ ਇੱਕ ਦਿਨ ਤੋਂ ਵੱਧ ਚੱਲ ਜਾਂਦਾ, ਪਰ ਇਸ ਵਾਰ ਸਾਗ ਵੀ ਸਸਤਾ ਹੋਣ ਦਾ ਨਾਂ ਨਹੀਂ ਲੈ ਰਿਹਾ। ਠੰਡ ਕਾਰਨ ਪਿੱਛੋਂ ਸਬਜ਼ੀਆਂ ਦੀ ਸਪਲਾਈ ਘੱਟ ਹੈ, ਜਿਸ ਕਾਰਨ ਸਬਜ਼ੀਆਂ ਦੇ ਭਾਅ ਵਧੇ ਨੇ, ਪਰ ਜਲਦੀ ਭਾਅ ਘੱਟ ਹੋਣ ਦੀ ਸੰਭਾਵਨਾ। ਹੋਰ ਤਾਜ਼ਾ ਖਬਰਾਂ ਦੇਖਣ ਲਈ ਜੁੜੇ ਰਹੋ DISHAA UPDATES news ਨਾਲ। ਧੰਨਵਾਦ। ਜਿੱਥੇ ਲੋਕਾਂ ਨੂੰ ਠੰਡ ਤੋਂ ਰਾਹਤ ਮਿਲੀ, ਉੱਥੇ ਲੋਕਾਂ ਨੂੰ ਸਬਜ਼ੀਆਂ ਦੇ ਭਾਅ ਨੇ ਦਬਾ ਲਿਆ। ਮਹਿੰਗਾਈ ਦੀ ਭਾਰੀ ਮਾਰ ਪੈ ਰਹੀ ਹੈ ਤੇ ਸਬਜ਼ੀਆਂ ਦੇ ਭਾਅ ਅਸਮਾਨੀ ਚੜ੍ਹੇ ਹੋਏ। ਟਮਾਟਰ ਦੀ ਗੱਲ ਕਰ ਲਈਏ ਤਾਂ ਟਮਾਟਰ ਇੱਕ ਵਾਰ ਫਿਰ ਤੋਂ ਲਾਲ ਹੁੰਦਾ ਜਾ ਰਿਹਾ ਹੈ। ਇਸ ਵੇਲੇ ਟਮਾਟਰ ਪੰਜਾਹ ਰੁਪਏ ਕਿਲੋ ਤੋਂ ਉੱਪਰ ਵਿਕ ਰਿਹਾ ਅਤੇ ਲਸਣ ਚਾਰ ਸੌ ਰੁਪਏ ਕਿਲੋ ਵਿਕਣ ਲੱਗਾ। ਉਧਰ ਸ਼ਿਮਲਾ ਮਿਰਚ ਪੰਜਾਹ ਰੁਪਏ ਕਿਲੋ ਤੋਂ ਅੱਸੀ ਰੁਪਏ ਕਿਲੋ ਤੱਕ ਵਿਕਣ ਲੱਗੀ ਹੈ ਤੇ ਹਰਾ ਧਨੀਆ ਜੋ ਅਕਸਰ ਸਬਜ਼ੀਆਂ ਨਾਲ ਮੁਫਤ ਦਿੱਤਾ ਜਾਂਦਾ ਸੀ, ਉਹ ਵੀ ਹੁਣ ਇੱਕ ਸੌ ਵੀਹ ਰੁਪਏ ਕਿਲੋ ਤੱਕ ਵਿਕ ਰਿਹਾ। ਅਕਸਰ ਸਰਦੀਆਂ ਵਿੱਚ ਸਰੋਂ ਦਾ ਸਾਗ ਕਾਰਨ ਸਬਜ਼ੀਆਂ ਦੀ ਵਿਕਰੀ ਘੱਟ ਹੋ ਜਾਂਦੀ, ਤਾਂ ਜੋ ਸਾਗ ਇੱਕ ਦਿਨ ਤੋਂ ਵੱਧ ਚੱਲ ਜਾਂਦਾ, ਪਰ ਇਸ ਵਾਰ ਸਾਗ ਵੀ ਸਸਤਾ ਹੋਣ ਦਾ ਨਾਂ ਨਹੀਂ ਲੈ ਰਿਹਾ। ਠੰਡ ਕਾਰਨ ਪਿੱਛੋਂ ਸਬਜ਼ੀਆਂ ਦੀ ਸਪਲਾਈ ਘੱਟ ਹੈ, ਜਿਸ ਕਾਰਨ ਸਬਜ਼ੀਆਂ ਦੇ ਭਾਅ ਵਧੇ ਨੇ, ਪਰ ਜਲਦੀ ਭਾਅ ਘੱਟ ਹੋਣ ਦੀ ਸੰਭਾਵਨਾ। ਹੋਰ ਤਾਜ਼ਾ ਖਬਰਾਂ ਦੇਖਣ ਲਈ ਜੁੜੇ ਰਹੋ DISHAA UPDATES news ਨਾਲ। ਧੰਨਵਾਦ। ਜਿੱਥੇ ਲੋਕਾਂ ਨੂੰ ਠੰਡ ਤੋਂ ਰਾਹਤ ਮਿਲੀ, ਉੱਥੇ ਲੋਕਾਂ ਨੂੰ ਸਬਜ਼ੀਆਂ ਦੇ ਭਾਅ ਨੇ ਦਬਾ ਲਿਆ। ਮਹਿੰਗਾਈ ਦੀ ਭਾਰੀ ਮਾਰ ਪੈ ਰਹੀ ਹੈ ਤੇ ਸਬਜ਼ੀਆਂ ਦੇ ਭਾਅ ਅਸਮਾਨੀ ਚੜ੍ਹੇ ਹੋਏ। ਟਮਾਟਰ ਦੀ ਗੱਲ ਕਰ ਲਈਏ ਤਾਂ ਟਮਾਟਰ ਇੱਕ ਵਾਰ ਫਿਰ ਤੋਂ ਲਾਲ ਹੁੰਦਾ ਜਾ ਰਿਹਾ ਹੈ। ਇਸ ਵੇਲੇ ਟਮਾਟਰ ਪੰਜਾਹ ਰੁਪਏ ਕਿਲੋ ਤੋਂ ਉੱਪਰ ਵਿਕ ਰਿਹਾ ਅਤੇ ਲਸਣ ਚਾਰ ਸੌ ਰੁਪਏ ਕਿਲੋ ਵਿਕਣ ਲੱਗਾ। ਉਧਰ ਸ਼ਿਮਲਾ ਮਿਰਚ ਪੰਜਾਹ ਰੁਪਏ ਕਿਲੋ ਤੋਂ ਅੱਸੀ ਰੁਪਏ ਕਿਲੋ ਤੱਕ ਵਿਕਣ ਲੱਗੀ ਹੈ ਤੇ ਹਰਾ ਧਨੀਆ ਜੋ ਅਕਸਰ ਸਬਜ਼ੀਆਂ ਨਾਲ ਮੁਫਤ ਦਿੱਤਾ ਜਾਂਦਾ ਸੀ, ਉਹ ਵੀ ਹੁਣ ਇੱਕ ਸੌ ਵੀਹ ਰੁਪਏ ਕਿਲੋ ਤੱਕ ਵਿਕ ਰਿਹਾ। ਅਕਸਰ ਸਰਦੀਆਂ ਵਿੱਚ ਸਰੋਂ ਦਾ ਸਾਗ ਕਾਰਨ ਸਬਜ਼ੀਆਂ ਦੀ ਵਿਕਰੀ ਘੱਟ ਹੋ ਜਾਂਦੀ, ਤਾਂ ਜੋ ਸਾਗ ਇੱਕ ਦਿਨ ਤੋਂ ਵੱਧ ਚੱਲ ਜਾਂਦਾ, ਪਰ ਇਸ ਵਾਰ ਸਾਗ ਵੀ ਸਸਤਾ ਹੋਣ ਦਾ ਨਾਂ ਨਹੀਂ ਲੈ ਰਿਹਾ। ਠੰਡ ਕਾਰਨ ਪਿੱਛੋਂ ਸਬਜ਼ੀਆਂ ਦੀ ਸਪਲਾਈ ਘੱਟ ਹੈ, ਜਿਸ ਕਾਰਨ ਸਬਜ਼ੀਆਂ ਦੇ ਭਾਅ ਵਧੇ ਨੇ, ਪਰ ਜਲਦੀ ਭਾਅ ਘੱਟ ਹੋਣ ਦੀ ਸੰਭਾਵਨਾ। ਹੋਰ ਤਾਜ਼ਾ ਖਬਰਾਂ ਦੇਖਣ ਲਈ ਜੁੜੇ ਰਹੋ DISHAA UPDATES news ਨਾਲ। ਧੰਨਵਾਦ। ਜਿੱਥੇ ਲੋਕਾਂ ਨੂੰ ਠੰਡ ਤੋਂ ਰਾਹਤ ਮਿਲੀ, ਉੱਥੇ ਲੋਕਾਂ ਨੂੰ ਸਬਜ਼ੀਆਂ ਦੇ ਭਾਅ ਨੇ ਦਬਾ ਲਿਆ। ਮਹਿੰਗਾਈ ਦੀ ਭਾਰੀ ਮਾਰ ਪੈ ਰਹੀ ਹੈ ਤੇ ਸਬਜ਼ੀਆਂ ਦੇ ਭਾਅ ਅਸਮਾਨੀ ਚੜ੍ਹੇ ਹੋਏ। ਟਮਾਟਰ ਦੀ ਗੱਲ ਕਰ ਲਈਏ ਤਾਂ ਟਮਾਟਰ ਇੱਕ ਵਾਰ ਫਿਰ ਤੋਂ ਲਾਲ ਹੁੰਦਾ ਜਾ ਰਿਹਾ ਹੈ। ਇਸ ਵੇਲੇ ਟਮਾਟਰ ਪੰਜਾਹ ਰੁਪਏ ਕਿਲੋ ਤੋਂ ਉੱਪਰ ਵਿਕ ਰਿਹਾ ਅਤੇ ਲਸਣ ਚਾਰ ਸੌ ਰੁਪਏ ਕਿਲੋ ਵਿਕਣ ਲੱਗਾ। ਉਧਰ ਸ਼ਿਮਲਾ ਮਿਰਚ ਪੰਜਾਹ ਰੁਪਏ ਕਿਲੋ ਤੋਂ ਅੱਸੀ ਰੁਪਏ ਕਿਲੋ ਤੱਕ ਵਿਕਣ ਲੱਗੀ ਹੈ ਤੇ ਹਰਾ ਧਨੀਆ ਜੋ ਅਕਸਰ ਸਬਜ਼ੀਆਂ ਨਾਲ ਮੁਫਤ ਦਿੱਤਾ ਜਾਂਦਾ ਸੀ, ਉਹ ਵੀ ਹੁਣ ਇੱਕ ਸੌ ਵੀਹ ਰੁਪਏ ਕਿਲੋ ਤੱਕ ਵਿਕ ਰਿਹਾ।
ਅਕਸਰ ਸਰਦੀਆਂ ਵਿੱਚ ਸਰ੍ਹੋਂ ਦਾ ਸਾਗ ਕਾਰਨ ਸਬਜ਼ੀਆਂ ਦੀ ਵਿਕਰੀ ਘੱਟ ਹੋ ਜਾਂਦੀ, ਤਾਂ ਜੋ ਸਾਗ ਇੱਕ ਦਿਨ ਤੋਂ ਵੱਧ ਚੱਲ ਜਾਂਦਾ, ਪਰ ਇਸ ਵਾਰ ਸਾਗ ਵੀ ਸਸਤਾ ਹੋਣ ਦਾ ਨਾਂ ਨਹੀਂ ਲੈ ਰਿਹਾ। ਠੰਡ ਕਾਰਨ ਪਿੱਛੋਂ ਸਬਜ਼ੀਆਂ ਦੀ ਸਪਲਾਈ ਘੱਟ ਹੈ, ਜਿਸ ਕਾਰਨ ਸਬਜ਼ੀਆਂ ਦੇ ਭਾਅ ਵਧੇ ਨੇ, ਪਰ ਜਲਦੀ ਭਾਅ ਘੱਟ ਹੋਣ ਦੀ ਸੰਭਾਵਨਾ। ਹੋਰ ਤਾਜ਼ਾ ਖਬਰਾਂ ਦੇਖਣ ਲਈ ਜੁੜੇ ਰਹੋ DISHAA UPDATES news ਨਾਲ। ਧੰਨਵਾਦ।